ਕਿ ਸਾਡੇ ਹਰ ਇੱਕ ਵਰਕਰ ਦੇ ਕੋਲ, ਹਰ ਇੱਕ ਸਾਥੀ ਦੇ ਕੋਲ ਸੀਟੂ ਦਾ ਜਿਹੜਾ ਝੰਡਾ ਉਹ ਹੋਣਾ ਲਾਜ਼ਮੀ ਆ। ਅਸੀਂ ਜਿੰਨੀ ਕੁ ਵਿਵਸਥਾ ਜ਼ਿਲ੍ਹੇ ਵੱਲੋਂ ਕਰ ਸਕਦੇ ਸੀ, ਉਨੀ ਕੁ ਕਰੀ ਆ, ਲੇਕਿਨ ਉਹ ਵੀ ਝੰਡੇ ਮੈਂ ਦੇਖ ਰਿਹਾ। ਮੈਂ ਇਸ ਵਾਰ ਜਿਹੜੀਆਂ ਪੈਟਰੋਲ ਪੰਪਾਂ ਦੇ ਉੱਤੇ ਵੀ ਲਾਈਨਾਂ ਲੱਗੀਆਂ ਦੇਖੀਆਂ, ਔਰ ਇਹ ਅੱਜ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਜਿਹੜੀ ਲੜਾਈ ਆ, ਤੁਸੀਂ ਲਗਾਤਾਰ ਲੜਾਈ ਲੜ ਰਹੇ ਹੋ, ਤੁਸੀਂ ਆਪਦਾ ਰੁਜ਼ਗਾਰ ਬਚਾਇਆ, ਤੁਸੀਂ ਆਪਣੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ, ਕਿਸਾਨ ਘਾਟਾ ਦੇ ਵਿੱਚ ਜਿਹੜੀਆਂ ਲਾਈਨਾਂ ਲੱਗੀਆਂ ਆ। ਹੁਣ ਪਿੱਛੇ ਜੇ ਇੱਕ ਮੋਟਰ ਵਹੀਕਲ ਐਕਟ ਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕੀਤੀ ਆ, ਸਾਡੇ ਜਿਹੜੇ ਡਰਾਈਵਰ ਭਰਾ ਗਏ, ਔਰ ਉਹ ਵੀ ਤੁਸੀਂ ਇਹ ਦੇਖੋ ਪੈਟਰੋਲ ਦੋ ਦੋ ਦਿਨ ਪੈਟਰੋਲ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰੋ, ਲਾਗੂ ਕਰੋ। ਛੱਬੀ ਹਜ਼ਾਰ ਕਰੋ, ਛੱਬੀ ਹਜ਼ਾਰ। ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਸੇ ਕਰਕੇ ਸਾਨੂੰ ਝੰਡਾ ਚੱਕ ਕੇ ਔਰ ਸੀਟੂ ਦੇ ਝੰਡੇ ਹੇਠ ਸਾਨੂੰ ਅੱਗੇ ਲੜਨਾ ਪਊਗਾ, ਅੱਗੇ ਵਧਣਾ ਪਊਗਾ, ਤਾਂ ਹੀ ਅਸੀਂ ਆਪਣੀ ਨੌਕਰੀ ਬਚਾ ਸਕਦੇ ਹਾਂ। ਇੱਕ ਸੋਚੀ ਸਮਝੀ ਸਕੀਮ ਦੇ ਤਹਿਤ ਜਿੰਨੇ ਸਕੀਮ ਵਰਕਰ ਆ ਸਾਰਿਆਂ
ਮੰਗਾਂ ਨਿਭਾਉਂਦੀ ਹਾਏ ਹਾਏ, ਚੋਰ ਪਿੱਟਾ ਹਾਏ ਹਾਏ,
ਦੀ ਮੋਦੀ ਸਰਕਾਰ ਜਿਹੜੀ ਉਹ ਜਿਹੜੇ ਸਨਅਤੀ ਅਦਾਰਿਆਂ ਦੇ ਵਿੱਚ ਜਿਹੜੇ ਕਿਰਤ ਕਾਨੂੰਨ ਆ, ਚੁਤਾਲੀ ਕਿਰਤ ਕਾਨੂੰਨਾਂ ਨੂੰ ਤੋੜ ਕੇ ਅੱਜ ਚਾਰ ਕੋਡ ਦੇ ਵਿੱਚ ਬਦਲਣ ਜਾ ਰਹੀ ਆ। ਉਹ ਬਦਲ ਨਹੀਂ ਸਕਿਆ, ਦੋ ਹਜ਼ਾਰ ਚੌਦਾਂ ਤੋਂ ਲੱਗਿਆ ਹੋਇਆ ਕਿ ਮੈਂ ਬਦਲ ਦੂੰ, ਲੇਕਿਨ ਜਿਹੜੀਆਂ ਅਸੀਂ ਵੱਡੀ
ਪੰਜਾਬ ਸਰਕਾਰ ਹਾਏ ਹਾਏ, ਮੰਗਾਂ ਨਿਭਾਉਂਦੀ ਹਾਏ ਹਾਏ।
ਇਹਨੂੰ ਉੱਪਰ ਚੱਕ।
ਦੇਖੋ ਆਪ ਦੀ ਸਰਕਾਰ, ਦੇਖੋ ਆਪ ਦੀ ਸਰਕਾਰ, ਦੇਖੋ ਆਪ ਦੀ ਸਰਕਾਰ। ਗਿਆ ਹੈ ਕਰੋ ਸਿਆਪਾ ਹੈ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਪੰਜਾਬ ਸਰਕਾਰ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਕਰਾਂ ਹੈਲਪਰਾਂ ਦੀ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ। ਅੱਜ ਜੀ ਸਾਡਾ ਇੱਥੇ ਸਟੇਟ ਦੀ ਕਾਲ ਦੇ ਉੱਤੇ ਤਿੰਨ ਪ੍ਰੋਗਰਾਮ ਉਲੀਕੇ ਸੀਗੇ। ਇੱਕ ਦੁਆਬਾ 'ਚ ਸੀ ਜੀ ਅਤੇ ਦੋ ਮਾਲਵਾ ਜ਼ੋਨ ਦੇ ਸੀ ਜੀ। ਜਿਹੜੇ ਦੋ ਪਹਿਲਾਂ ਹੋ ਚੁੱਕੇ, ਇੱਕ ਕੱਲ੍ਹ ਪਟਿਆਲੇ ਸੀ, ਇੱਕ ਫਗਵਾੜੇ ਹੋ ਚੁੱਕਿਆ ਜੀ ਪਰਸੋਂ, ਅਤੇ ਅੱਜ ਇਹ ਮਾਲਵਾ ਦੇ ਵਿੱਚ ਬਠਿੰਡਾ ਦੇ ਵਿੱਚ ਆ ਜੀ, ਜਿੱਥੇ ਸਾਡੇ ਛੇ ਜ਼ਿਲ੍ਹੇ ਆਏ ਆ ਜੀ: ਮੋਗਾ, ਮਾਨਸਾ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ ਜੀ। ਅਤੇ
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ, ਕੀ ਮੰਗਾਂ ਨੇ ਤੁਹਾਡੀਆਂ ਅਸਲ?
ਮੰਗਾਂ ਦਾ ਜੀ ਪਹਿਲੀ ਗੱਲ ਸਾਡਾ ਅੱਜ ਇਹ ਪ੍ਰਦਰਸ਼ਨ ਹੈ ਜਿਹੜਾ ਜਿਹੜਾ ਕੱਲ੍ਹ ਬਜਟ ਪੇਸ਼ ਹੋਇਆ ਜੀ, ਉਸ ਦੇ ਰੋਸ ਦੇ ਸੰਬੰਧ ਦੇ ਵਿੱਚ ਵੀ ਹੈ, ਕਿਉਂਕਿ ਸਾਨੂੰ ਬੜੀ ਉਮੀਦ ਸੀ ਵੀ ਸਰਕਾਰ ਨੂੰ ਛੇ ਸਾਲ ਹੋ ਗਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕੇਂਦਰ ਨੇ ਸਾਡਾ ਪੰਦਰਾਂ ਸੌ ਰੁਪਇਆ ਵਧਾਇਆ ਸੀਗਾ ਅਤੇ ਉਮੀਦ ਸੀ ਵੀ ਕੁਛ ਦੇ ਕੇ ਜਾਣਗੇ, ਪਰ ਨਾ ਉਹਨਾਂ ਨੇ ਸਾਡਾ ਕੋਈ ਪੈਨਸ਼ਨ ਦਾ ਨਾ ਗ੍ਰੈਚੁਟੀ ਦਾ ਹੱਲ ਕੀਤਾ, ਜਿਹੜੀ ਕਿ ਸੁਪਰੀਮ ਕੋਰਟ ਤੋਂ ਲਾਗੂ ਹੋ ਚੁੱਕੀ ਹੈ, ਪਰ ਉਹਦੇ 'ਤੇ ਇਹਨਾਂ ਨੇ ਕੋਈ ਮਤਲਬ ਐਕਸ਼ਨ ਨਹੀਂ ਲਿਆ, ਮਤਲਬ ਸ਼ੁਰੂ ਨਹੀਂ ਕੀਤਾ। ਸੁਪਰੀਮ ਕੋਰਟ ਨੇ ਅਨਾਉਂਸ ਕਰਤਾ ਵੀ ਗ੍ਰੈਚੁਟੀ ਬਣਦੀ ਹੈ, ਪਰ ਸਾਨੂੰ ਹਜੇ ਤੱਕ ਕੁਛ ਨਹੀਂ ਮਿਲ ਰਿਹਾ ਅਤੇ ਉਸ ਦੇ ਰੋਸ ਦੇ ਸੰਬੰਧ ਵਿੱਚ ਵੀ ਹੈ। ਬਾਕੀ ਭੈਣਾਂ ਨੂੰ ਅਵੇਅਰ ਕਰਨ ਲਈ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਅਸੀਂ ਦੇਖਣਾ ਵੀ ਕਿਹੜੀ ਪਾਰਟੀ ਨੂੰ ਕੀ ਕਰਨਾ। ਸਾਰੀਆਂ ਪਾਰਟੀਆਂ ਦੇ ਹੀ ਅਸੀਂ ਖਿਲਾਫ ਹੈ, ਕਿਉਂਕਿ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਸਾਡੇ ਬਾਰੇ ਨਹੀਂ ਸੋਚਿਆ। ਪਿਛਲੇ ਪੰਦਰਾਂ ਸਾਲ ਤੋਂ ਸਾਡੀ ਲੜਾਈ ਚੱਲ ਰਹੀ ਹੈ, ਕਿਸੇ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ। ਕੋਈ ਸਾਡੀ ਸਕੀਮ ਨੂੰ ਅਸੀਂ ਵਿਭਾਗ ਦੇ ਵਿੱਚ ਲਿਆਉਣਾ ਚਾਹੁੰਦੇ ਸੀ, ਬਾਕੀ ਸਾਨੂੰ ਰੈਗੂਲਰ ਕਦੇ ਕੋਈ ਤਨਖਾਹ ਨਹੀਂ ਮਿਲੀ। ਜਦੋਂ ਦੀ ਆਪ ਸਰਕਾਰ ਬਣੀ ਹੈ ਤਾਂ ਅਸੀਂ ਦਸ ਹਜ਼ਾਰ ਦਾ ਮੂੰਹ ਨਹੀਂ ਦੇਖਿਆ। ਵੇਖਣ 'ਚ ਕਹਿਣ 'ਚ ਸਾਡੀ ਤਨਖਾਹ ਦਸ ਹਜ਼ਾਰ ਹੈ, ਪਰ ਕਦੇ ਵੀ ਸਾਨੂੰ ਪੂਰਾ ਦਸ ਹਜ਼ਾਰ ਨਹੀਂ ਮਿਲਿਆ। ਕਦੇ ਦੋ ਹਜ਼ਾਰ ਮਿਲ ਗਿਆ, ਕਦੇ ਚਾਰ ਮਿਲ ਗਿਆ, ਕਦੇ ਪੰਜ ਮਿਲ ਗਿਆ। ਜਿਹੜੇ ਪੋਸ਼ਣ ਦੇ ਅਲੱਗ ਤੋਂ ਸਾਡੇ 'ਤੇ ਬਰਡਨ ਹੈ ਅਤੇ ਕੰਮ ਹੈ, ਉਹਦਾ ਵੀ ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਜੀ।
ਵੀਹ ਸੌ ਚੌਵੀ ਦੀ ਇਲੈਕਸ਼ਨ ਸਿਰ ਤੇ ਹੈ, ਫਿਰ ਤੁਹਾਡੀ ਰਣਨੀਤੀ ਕੀ ਹੈ? ਵਿਰੋਧ ਕਰੋਗੇ ਸਾਰੀਆਂ ਪਾਰਟੀਆਂ ਦਾ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ ਵਿਰੋਧ ਵਿਰੋਧ ਹੋਊਗਾ, ਪਰ ਜੋ ਸਾਡੀ ਸੈਂਟਰ ਤੋਂ ਕਾਲ ਆਊਗੀ ਉਸ ਦੇ ਅਕੋਰਡਿੰਗ ਵੀ ਚੱਲਾਂਗੇ ਅਸੀਂ, ਜੋ ਸਾਡਾ ਫੈਸਲਾ ਹੋਊਗਾ, ਕਿਉਂਕਿ ਹੁਣ ਤਾਂ ਸਾਡੇ ਹਜੇ ਧਰਨੇ ਚੱਲ ਰਹੇ ਆ, ਤਾਂ ਜਦੋਂ ਚੋਣਾਂ ਦਾ ਐਲਾਨ ਹੋਊਗਾ ਤੇ ਫਿਰ ਜਿਸ ਤਰ੍ਹਾਂ ਸਾਡੀ ਰਣਨੀਤੀ ਤਿਆਰ ਹੋਊਗੀ, ਉੱਦਾਂ ਹੀ ਫਿਰ ਅਸੀਂ ਸਾਰੇ ਉਸ ਦੇ ਫੁੱਲ ਚੜਾਵਾਂਗੇ ਜੀ।
ਠੀਕ ਹੈ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਬਠਿੰਡਾ। ਅੱਜ ਸਾਡੀ ਇੱਥੇ ਰੈਲੀ ਕੀਤੀ ਗਈ ਹੈ। ਇਹ ਸੱਤ ਜ਼ਿਲ੍ਹੇ ਲਗਾਏ ਆ। ਇਹਦੇ 'ਚ ਸੱਤ ਜ਼ਿਲ੍ਹਿਆਂ ਦੀ ਵਰਕਰ ਤੇ ਹੈਲਪਰਾਂ ਸਾਰੀ ਇਕੱਠੀ ਹੋਈ ਆ ਅੱਜ ਆਪਣੇ ਹੱਕਾਂ ਨੂੰ ਲੈ ਕੇ। ਇੱਥੇ ਜਿਹੜੇ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਆ ਵੀ ਸਾਡੇ ਜਿਹੜੇ ਐਮ ਪੀ ਚੁਣੇ ਹੋਏ ਆ, ਉਹਨਾਂ ਨੇ ਪੰਜ ਸਾਲਾਂ 'ਚ ਸਾਡੇ ਵਾਸਤੇ ਕੀ ਕੀਤਾ ਹੈ। ਜਿਹੜੇ ਆ ਨੁਮਾਇੰਦੇ ਚੁਣੇ ਹੋਏ ਆ ਸਾਡੇ ਐਮ ਪੀ ਦੇ, ਵੀ ਇਹਨਾਂ ਨੇ ਪੰਜ ਸਾਲਾਂ 'ਚ ਕਦੇ ਆਂਗਣਵਾੜੀ ਵਾਲੇ ਵਾਸਤੇ ਜ਼ਿਕਰ ਕੀਤਾ, ਸਾਡੇ ਵਾਸਤੇ ਆਵਾਜ਼ ਉਠਾਈ? ਇਹਨਾਂ ਨੇ ਕਦੇ ਸਾਡੇ ਵਾਸਤੇ ਆਵਾਜ਼ ਨਹੀਂ ਉਠਾਈ। ਅੱਜ ਉਹਨਾਂ ਦਾ ਜਵਾਬ ਮੰਗਣ ਆਏ ਹੋਏ ਆ ਵੀ ਸਾਨੂੰ ਜਵਾਬ ਦਿਓ ਵੀ ਸਾਡਾ ਜਿਹੜੇ ਵਾਅਦੇ ਕੀਤੇ ਸੀਗੇ ਵੀ ਉਹ ਪੂਰੇ ਕੀਤੇ ਆ ਕਿ ਨਹੀਂ ਕੀਤੇ। ਲੇਕਿਨ ਜਦੋਂ ਦੀ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਸਾਨੂੰ ਵੀ ਜਦੋਂ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਵੀ ਸਾਡੀ ਸਰਕਾਰ ਆ ਜਾਊਗੀ ਤਾਂ ਅਸੀਂ ਮਾਨ ਭੱਤਾ ਇਹਨਾਂ ਦਾ ਡਬਲ ਕਰ ਦਾਂਗੇ, ਲੇਕਿਨ ਡਬਲ ਕਰਨ ਤੋਂ ਬਹੁਤ ਦੂਰ ਦੀ ਗੱਲ ਹੈ, ਜਿਹੜਾ ਸਾਡਾ ਮਹੀਨੇ ਦੇ ਮਹੀਨੇ ਮਿਲਦਾ ਉਹ ਵੀ ਨਹੀਂ ਦੇ ਰਹੇ। ਇਸ ਕਰਕੇ ਅਸੀਂ ਅੱਜ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਵੀ ਸਰਕਾਰ ਸਾਡੀ ਮੰਗਾਂ ਨੂੰ ਪੂਰਾ ਕਰੂਗੀ ਕਿ ਨਹੀਂ, ਲੇਕਿਨ ਸਾਨੂੰ ਉਮੀਦ ਬਿਲਕੁਲ ਵੀ ਨਹੀਂ ਹੈਗੀ ਹੈ ਸਰਕਾਰ ਤੋਂ, ਕਿਉਂਕਿ ਜਿਹੜੀ ਵੀ ਸਰਕਾਰ ਆਉਂਦੀ ਹੈ ਸਿਰਫ ਇਕੱਲੇ ਵਾਅਦੇ ਕਰਕੇ ਜਾਂਦੀ ਹੈ, ਉਹਨਾਂ ਨੂੰ ਪੂਰਾ ਕੋਈ ਨਹੀਂ ਕਰਦਾ। ਅੱਜ ਜਿਹੜੀ ਆਂਗਣਵਾੜੀ ਵਰਕਰ ਹੈਲਪਰਾਂ ਦੀ ਸਥਿਤੀ ਹੈ ਨਾ, ਉਹ ਇੰਨੀ ਉਹ ਹੈ ਕਿ ਉਹਨਾਂ ਦੇ ਘਰੇ ਜਿਹੜੇ ਚੁੱਲ੍ਹੇ ਹੈਗੇ ਉਹ ਠੰਡੇ ਪਏ ਆ, ਕਿਉਂਕਿ ਉਹਨਾਂ ਨੇ ਗਿਆਰਾਂ ਮਹੀਨੇ ਦਾ ਮਾਨ ਭੱਤਾ ਨਹੀਂ ਦਿੱਤਾ ਮਾਨ ਸਰਕਾਰ ਨੇ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਬਠਿੰਡੇ ਜ਼ਿਲ੍ਹੇ ਦਾ। ਅਸੀਂ ਉਮੀਦ ਕਰਦੇ ਵੀ ਜਿਹੜਾ ਮਾਨ ਭੱਤਾ ਉਹ ਸਾਡਾ ਟਾਈਮ ਸਿਰ ਪਾਇਆ ਜਾਵੇ। ਔਰ ਜਿਹੜੀ ਅੱਜ ਦੀ ਇਹ ਮੁੱਖ ਰੈਲੀ ਰੱਖੀ ਗਈ ਹੈ, ਇਹਦੇ 'ਚ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੂਗੀ। ਜਿਹੜੀ ਵੀ ਸਾਡੀ ਮੰਗਾਂ ਹੈਗੇ, ਜਿਵੇਂ ਪ੍ਰੀ ਨਰਸਰੀ ਕਲਾਸਾਂ ਹੈਗੀਆਂ ਜਿਹੜੀ ਸਕੂਲਾਂ ਦੇ ਵਿੱਚ ਲੱਗ ਰਹੀ ਹੈ, ਉਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਲੱਗਣ, ਆਈ ਸੀ ਡੀ ਐਸ ਜਿਹੜਾ ਹੈਗਾ ਉਹ ਲਾਗੂ ਕੀਤਾ ਜਾਵੇ, ਸਾਨੂੰ ਗ੍ਰੈਜੂਏਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾਵੇ।
Thank you.